ਸ੍ਰੀ ਅਕਾਲ ਤੇ
ਹੁਣ ਬੋਲ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਤੇ ਅੱਜ ਅਸੀਂ ਇੱਕ ਬਾਗ ਦੇ ਵਿੱਚ ਪਹੁੰਚੇ ਸੀ ਤੇ ਬਾਗ ਹੈਗਾ ਜੀ ਕਿੰਨੂਆਂ ਦਾ। ਇਸ ਟਾਈਮ ਕਿੰਨੂਆਂ ਦੀ ਜਿਹੜੀ ਫਸਲ ਹੈ ਬਾਈ ਜੀ, ਦਿਖਾ ਦਿਓ, ਕਿੰਨੂਆਂ ਦੀ ਫਸਲ ਹੈ ਜਿਹੜੀ, ਕਿੰਨੂ ਦੀ ਪੈਦਾਵਾਰ ਹੈ, ਉਹ ਬਹੁਤ ਅੱਛੀ ਪੈਦਾਵਾਰ ਆ। ਦੇਖੋ ਕੱਲੇ ਕੱਲੇ ਬੂਟੇ ਨੂੰ ਬਾਈ ਮੈਂ ਨਹੀਂ ਜਾਣਦਾ, 35-35, 40-40 ਕਿਲੋ ਕਿੰਨੂ ਲੱਗਿਆ ਹੋਇਆ ਇੱਧਰੋਂ, 35-35, 40-40 ਕਿਲੋ ਕਿੰਨੂ ਲੱਗਿਆ ਹੋਇਆ ਬਾਈ ਜੀ। ਤੁਸੀਂ ਵੀ ਇਦਾਂ ਜਿਹੜੀ ਫਰੂਟ ਦੀ ਖੇਤੀ ਆ, ਉਹ ਤੁਸੀਂ ਕਰਦੇ ਰਿਹਾ ਕਰੋ। ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਆ, ਨਿਗਾਹ ਮਰਾ ਦਿਓ ਜੀ, ਤੇ ਸਾਰਾ ਕਿੰਨੂ ਲੱਗਿਆ ਹੋਇਆ ਬਾਗ ਦੇ ਵਿੱਚ, ਦੇਖ ਸਕਦੇ ਹੋ। ਆਹ ਦੇਖੋ, ਇਹ ਸਾਰਾ ਕਿੰਨੂ ਲੱਗਿਆ ਹੋਇਆ। ਤੇ ਬਾਈ ਜੀ, ਮੈਸੇਜ ਇਹੀ ਹੈ ਕਿ ਵੱਧ ਤੋਂ ਵੱਧ ਤੁਸੀਂ ਫਰੂਟ ਦੇ ਬੂਟੇ ਲਾਇਆ ਕਰੋ। ਇਦਾਂ ਦੇ ਵਧੀਆ ਫਰੂਟਾਂ ਦੇ ਬੂਟੇ ਤੁਹਾਨੂੰ ਕਿਸੇ ਵੀ ਬਾਗਬਾਨੀ ਮਹਿਕਮੇ ਚੋਂ ਮਿਲ ਜਾਂਦੇ ਨੇ। ਤੇ ਅਸੀਂ ਪਿੱਛੇ ਵੀਡੀਓ ਪਾਈ ਸੀ ਅਮਰੂਦਾਂ ਵਾਲੀ, ਤੇ ਅਮਰੂਦਾਂ ਦਾ ਬਾਗ ਬਾਈ ਨੇ ਲਾਇਆ ਸੀ, ਉਹਦੇ 'ਚੋਂ ਬਹੁਤ ਕਮਾਈ ਕਰ ਰਿਹਾ। ਹੁਣ ਇਹ ਜਿਹੜੀ ਕਿੰਨੂ ਦੀ ਫਸਲ ਹੈ, ਇਹ ਦਸੰਬਰ ਦੇ ਮਹੀਨੇ 'ਚ ਜਾਂ ਜਨਵਰੀ ਦੇ ਮਹੀਨੇ ਦੇ ਵਿੱਚ ਆਪਣਾ ਜਿਹੜਾ ਕਿੰਨੂ ਚੱਲ ਜਾਂਦਾ। ਹਜੇ ਕੱਚਾ ਕਿੰਨੂ ਆਹ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ, ਇਹ ਕੱਚਾ ਕਿੰਨੂ ਹੈ। ਤਾਂ ਹਜੇ ਇਹਨੂੰ ਪੱਕਣ ਦੇ ਵਿੱਚ 2-3 ਮਹੀਨੇ ਲੱਗ ਜਾਣੇ ਨੇ, ਕਿਉਂਕਿ ਦਸੰਬਰ ਜਾਂ ਜਨਵਰੀ ਦੇ ਮਹੀਨੇ ਦੇ ਵਿੱਚ ਆਪਣਾ ਪੰਜਾਬ ਦੇ ਵਿੱਚ ਜਿਹੜਾ ਕਿੰਨੂ ਚੱਲਦਾ ਤੇ ਲੋਕ ਵਧੀਆ ਕਮਾਈ ਕਰਦੇ ਆ ਬਾਈ ਜੀ। ਵਧੀਆ ਫਸਲ ਦੇ ਵਿੱਚੋਂ, ਕਿੰਨੂ ਦੀ ਫਸਲ ਦੇ ਵਿੱਚੋਂ ਵਧੀਆ ਪੈਸਾ ਕਮਾਉਂਦੇ ਆ। ਜਿਹੜੇ ਲੋਕ ਝੋਨੇ ਦੀਆਂ ਫਸਲਾਂ 6-6 ਮਹੀਨੇ ਕਰਕੇ, ਝੋਨੇ ਦੀਆਂ ਫਸਲਾਂ ਦੇ ਵਿੱਚ ਫਿਰ ਵੀ ਰਿਸਕ ਆ ਨਾ। ਹੁਣ ਦੇਖੋ ਬਾਰਿਸ਼ ਦਾ ਕਿੰਨਾ ਜ਼ਿਆਦਾ ਬੁਰਾ ਹਾਲ ਹੈ। ਤੇ ਆਹ ਕਿੰਨੂ ਦੀ ਫਸਲ ਦੇ ਵਿੱਚੋਂ ਬਾਈ ਜੀ ਇੱਕ ਸੀਜ਼ਨ ਦੇ ਵਿੱਚੋਂ ਹੀ ਬੰਦਾ ਪੈਸੇ ਪੂਰੇ ਕਰ ਲੈਂਦਾ ਹਨਾ। ਆਹ ਦੇਖ ਸਕਦੇ ਹੋ, ਹਜੇ ਕੱਚਾ ਕਿੰਨੂ ਆ, ਬਹੁਤ ਵਧੀਆ ਫਲ ਲੱਗਿਆ ਹੋਇਆ ਐਤਕੀ ਕਿੰਨੂ ਦੀ ਫਸਲ ਨੂੰ। ਤੇ ਤੁਸੀਂ ਵੀ ਇਦਾਂ ਜਿਹੜੀ ਫਰੂਟਾਂ ਦੀ ਜਾਣਕਾਰੀ ਹੈ ਜਾਂ ਫਰੂਟਾਂ ਰਿਲੇਟਡ ਅਸੀਂ ਵੀਡੀਓ ਪਾਉਂਦੇ ਰਹਿੰਦੇ ਹਾਂ, ਸਬਜ਼ੀ ਰਿਲੇਟਡ ਅਸੀਂ ਵੀਡੀਓ ਪਾਉਂਦੇ ਰਹਿੰਦੇ ਹਾਂ ਹਨਾ। ਤੇ ਤੁਸੀਂ ਇਦਾਂ ਦੀ ਭਰਾਵਾ ਵੀਡੀਓ ਦੇਖਿਆ ਕਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ, ਕਿਉਂਕਿ ਤੁਹਾਡੀ ਇੱਕ ਵੀਡੀਓ ਸ਼ੇਅਰ ਕਰਨ ਨਾਲ ਸਾਡਾ ਹੌਸਲਾ ਬੁਲੰਦ ਹੁੰਦਾ ਤੇ ਸਾਨੂੰ ਮਤਲਬ ਕਿ ਹੌਸਲਾ ਹੁੰਦਾ ਸਾਡਾ ਕਿ ਅਸੀਂ ਤੁਹਾਡੇ ਤੱਕ ਹੋਰ ਵਧੀਆ ਵਧੀਆ ਵੀਡੀਓ ਪਾ ਸਕੀਏ। ਤਾਂ ਦੇਖੋ ਕਿੰਨੂਆਂ ਦੀ ਜਿਹੜੀ, ਇਹ ਕਿੰਨੂਆਂ ਦੇ ਬਾਗ ਦੇ ਵਿੱਚ ਅਸੀਂ ਖੜੇ ਹੋਏ ਹਾਂ। ਦੇਖੋ ਕਿੰਨੂ, ਇਹ ਕਿੰਨੂ ਹੀ ਕਿੰਨੂ ਲੱਗੇ ਹੋਏ ਨੇ ਬੂਟੇ, ਬੂਟਾ ਭਰਿਆ ਪਿਆ ਬਾਈ ਜੀ, ਟੁੱਟਣ ਵਾਲਾ ਹੋ ਰਿਹਾ ਬੂਟਾ। 40-45 ਕਿਲੋ ਕਿੰਨੂ ਇੱਕ ਬੂਟੇ ਤੇ ਲੱਗਣਾ ਕੋਈ ਸੌਖੀ ਗੱਲ ਨਹੀਂ ਬਾਈ ਜੀ, ਟੁੱਟਣ ਵਾਲੇ ਹੋ ਰਹੇ ਨੇ ਬੂਟੇ, ਭਰੇ ਪਏ ਨੇ ਬੂਟੇ। ਤੇ ਤੁਸੀਂ ਵੀ ਬਾਈ ਜੀ ਇਦਾਂ ਦੀ ਖੇਤੀ ਬਾਰੇ ਥੋੜਾ ਜਿਹਾ ਇੰਟਰਸਟ ਲਿਆ ਕਰੋ। ਪੰਜਾਬ ਦੇ ਵਿੱਚ ਜ਼ਿਆਦਾ ਝੋਨੇ ਜਾਂ ਕਣਕ ਵੱਲ ਜ਼ਿਆਦਾ ਜ਼ਿਮੀਂਦਾਰ ਹੋ ਗਏ ਨੇ ਹਨਾ, ਤਾਂ ਇਦਾਂ ਫਰੂਟਾਂ ਦਾ, ਮਤਲਬ ਕਿ ਫਰੂਟਾਂ ਦੀ ਬਾਗਬਾਨੀ ਮਹਿਕਮੇ ਬਾਰੇ ਥੋੜੀ ਜਾਣਕਾਰੀ YouTube ਤੇ ਮਾਰ ਕੇ ਸਰਚ ਤੁਸੀਂ ਦੇਖ ਲਿਆ ਕਰੋ ਵੀ ਇਹ ਬੂਟੇ ਆਪਾਂ ਕਿਵੇਂ ਲਾਉਣੇ ਆ, ਕਿਵੇਂ ਇਹਨਾਂ ਦੀ ਕਮਾਈ ਆ। ਤਾਂ ਬਹੁਤ ਵਧੀਆ, ਮਤਲਬ ਕਿ ਜਿਹੜੀ ਕਿੰਨੂ ਦੀ ਫਸਲ ਆ, ਬਹੁਤ ਵਧੀਆ ਕਿੰਨੂ ਦੀ ਫਸਲ ਹੈ। ਤੇ ਵੀਡੀਓ ਨੂੰ ਬਾਈ ਜੀ ਦੱਬ ਕੇ ਸ਼ੇਅਰ ਕਰ ਦਿਆ ਕਰੋ। ਪੰਜਾਬ ਖੇਤੀਬਾੜੀ ਚੈਨਲ ਕਿਸਾਨ ਨਾਲ, ਜੇ ਤੁਸੀਂ ਪੰਜਾਬ ਖੇਤੀਬਾੜੀ ਕਿਸਾਨ ਚੈਨਲ ਨਾਲ ਜੁੜੇ ਹੋ ਤਾਂ ਵੀਡੀਓ ਬਾਈ ਜੀ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹਰ ਇੱਕ ਭਰਾ ਕੋਲੇ ਵੀਡੀਓ ਜਾਣੀ ਚਾਹੀਦੀ ਹੈ। ਨੈਕਸਟ ਵੀਡੀਓ ਦੇ ਵਿੱਚ ਮਿਲਾਂਗੇ ਤੁਹਾਡੇ ਨਾਲ, ਨੈਕਸਟ ਫਰੂਟ ਦੀ ਕਿਸੇ ਹੋਰ ਵੀਡੀਓ 'ਚ ਜਾਣਕਾਰੀ ਤੁਹਾਨੂੰ ਦਵਾਂਗੇ, ਕਿਸੇ ਹੋਰ ਫਰੂਟ ਦੀ ਜਾਣਕਾਰੀ ਤੁਹਾਨੂੰ ਦਵਾਂਗੇ। ਰੱਬ ਰਾਖਾ ਜੀ, ਧੰਨਵਾਦ।